ਕਹੀਂ ਪਰਦੇ ਕਹ ਦੇਗਾ ਤਾਂ ਸਭ ਕੋ ਕਹਿ ਰਹੇ ਹਨ। ਮੇਰਾ ਬੱਚਾ ਦੇਖਾਈ ਦੇਗਾ ਤਾਂ ਖੰਨਾ ਦੇ ਦੁਰਾਹਾ ਵਿੱਚ ਇੱਕ ਪ੍ਰਵਾਸੀ ਜੋੜੇ ਦਾ 3 ਸਾਲਾ ਬੱਚਾ ਚੋਰੀ ਹੋ ਗਿਆ ਹੈ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪ੍ਰਸ਼ਾਸਨ ਅੱਗੇ ਬੱਚੇ ਨੂੰ ਲੱਭਣ ਦੀ ਗੋਹਾਰ ਲਗਾਈ ਜਾ ਰਹੀ ਹੈ। ਪੀੜਤ ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਪਰਿਵਾਰ ਇਕੱਠਾ ਸੁੱਤਾ ਸੀ ਲੇਕਿਨ ਰਾਤ 12 ਵਜੇ ਦੇ ਕਰੀਬ ਜਦ ਦੋਨਾਂ ਦੀ ਅੱਖ ਖੁੱਲ੍ਹੀ ਤਾਂ ਬੱਚਾ ਗੁੰਮ ਸੀ। ਪਰਿਵਾਰ ਨੇ ਬੱਚੇ ਦੀ ਪਾਲ ਕੀਤੀ ਲੇਕਿਨ ਕੁਝ ਹੱਥ ਨਹੀਂ ਲੱਗਿਆ। परेशान मापे पुलिस मदद दी गुहार लगा मेरा चोरा लिया रूम से कितने बजे की घटना है दस बजे तक सर जागले थे तबीयत खराब था तीन दिन से तो नींद पर नहीं रहते तो दस बजे जागले रहे तो बारह बजे के ग्यारह बजे नींद लगा ग्यारह बजे के लगभग पानी पुला सुला लग के दिए बोले कि मम्मी पानी पियेंगे तो बाल्टी से पानी लेकर गिलास में सुला दिए पिया तो तुरंत हमको पाँच दस मिनट पंद्रह मिनट नींद लग गया तो नींद लगने के बाद हमको थरथरी आ गया तो बुखार से तो कम्बल खोजने लगा था लैका नहीं था सर तो तुमने तलाश की कि कहीं चला गया बच्चा तलाश की ढूंढ लिया कहीं नहीं मिला कहा चला गया कुछ पता है इसके बारे में पता नहीं लग रहा कहाँ ले कर चला गया किसी ने चुरा लिया तुम्हारा बच्चा आ, किसी ने चुरा लिया क्या नाम था बेटे का आपका और कितनी उम्र थी उसकी? तीन साल सर नाम क्या था बेटे लक्की कुमार तो प्रशासन से क्या मांग करते हो हमको बच्चा खोज दो घर जाएंगे सर। बच्चा सर चोरी हो गया है तीन साल का बच्चा वो रात में चोरा लिए सर। कितने बजे की घटना है ये घटना है साढ़े बारह बजे की घटना है तो जो मतलब कहाँ से चोरी हुआ बच्चा बच्चा तो हुआ है छत के ऊपर से हुआ है सर तो और कौन कौन था उस वक्त घर पे उस वक्त तो हम नहीं जान सकते क्योंकि मैं ड्यूटी में था सर ਇਹ ਤੁਮੇ ਕਿਵੇਂ ਪਤਾ ਚਲਿਆ ਕਿ ਬੱਚਾ ਚੋਰੀ ਹੋ ਗਿਆ ਫੋਨ ਗਿਆ ਤਾਂ ਸਰ ਮੇਰਾ ਕੰਪਨੀ ਵਿੱਚ ਸਰ ਕਿਤਨੇ ਵਜੇ ਫੋਨ ਆਇਆ ਤੁਹਾਨੂੰ ਫੋਨ ਤਾਂ ਆਇਆ ਤਾਂ ਸਰ 10:00 'ਤੇ ਆਇਆ ਕਿਤਨੀ ਉਮਰ ਹੈ ਬੱਚੇ ਦੀ ਬੱਚੇ ਕੁਮਰ 3 ਸਾਲ ਹੈ ਉਥੇ ਹੀ ਸ਼ਿਕਾਇਤ ਮਿਲਨ ਤੇ ਪੁਲਿਸ ਨੇ ਬੱਚੇ ਦੀ ਭਾਲ ਦੇ ਵਿੱਚ ਟੀਮਾਂ ਦਾ ਗਠਨ ਕਰ ਦਿੱਤਾ ਤੇ ਪਰਿਵਾਰ ਨੂੰ ਹਰ ਸੰਭਵ ਮਦਦ ਦਾ ਪ੍ਰੋਸਾ ਦਿੱਤਾ ਇਹ ਅਸਲ ਇੱਕ ਪ੍ਰਵਾਸੀ ਪਰਿਵਾਰ ਰਹਿੰਦਾ ਸੀਗਾ ਬਰਾਹੇਪਿੰਡ ਤੇ ਵਿੱਚ ਉਹਨਾਂ ਦੇ ਬੱਚੇ ਸੁੱਤੇ ਪਏ ਸੀ ਰਾਤ ਕਾਣਾ ਖੁਣਾ ਖਾ ਕੇ ਉਹਦੇ ਤਿੰਨ ਸਾਲ ਦਾ ਇੱਕ ਬੱਚਾ ਲੱਕੀ ਨਾਮ ਦਾ ਬੱਚਾ ਜਿਹੜਾ ਜਦੋਂ ਉਹਨਾਂ ਨੇ ਸਾਡੇ ਘਰਾਂ ਮੇ ਉੱਠ ਕੇ ਦੇਖਿਆ ਨਾ ਤਾਂ ਐਨੀ ਸੀ ਉੱਥੇ ਤੇ ਕੁਰਸੀਆਂ ਅਸੀਂ ਟੀਮਾਂ ਬਣਵਾ ਕੇ ਜਿਹੜੀ ਉਹਦੀ ਹਾਲ ਕੀਤੀ ਜਾ ਰਹੀ ਹੈ ਸਰ ਗੱਲ ਕਰਦੇ ਜਿਸ ਤਰ੍ਹਾਂ ਬੀਤੇ ਕੁਝ ਮਹੀਨੇ ਪਹਿਲਾਂ ਇੱਥੇ ਇੱਕ ਮਾਸੂਮ ਬੱਚੀ ਵੀ ਇਦਾਂ ਹੀ ਲਾਪਤਾ ਹੋ ਗਈ ਸੀ ਕੀ ਲੱਗਦਾ ਕੀ ਪੂਰਾ ਮਾਮਲਾ ਹੋ ਸਕਦਾ ਇਹਦੇ ਬਾਰੇ ਤਫ਼ਤੀਸ਼ ਚੱਲਦੀ ਹੈ ਉਹ ਉਹ ਵੀ ਮੁਕਦਮਾ ਦਰਜ ਆਲਰੇਡੀ ਹੋ ਚੁੱਕਿਆ ਹੈ ਉਹਦੇ ਬਾਰੇ ਤਫ਼ਤੀਸ਼ ਚੱਲ ਰਹੀ ਹੈ ਸ਼ੱਕੀ ਵਿਅਕਤੀਆਂ ਨੂੰ ਸ਼ਾਮਲ ਤਫਤੀਸ਼ ਕਰਕੇ ਕੁੱਝ-ਕੁੱਝ ਕੀਤੀ ਜਾ ਰਹੀ ਹੈ ਸਰ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਕੋਈ ਸਰਾਬ ਮਿਲਿਆ ਹੋਵੇ ਜਿਹੜਾ ਇਹ ਤਿੰਨ ਸਾਲਾਂ ਦਾ ਮਾਸੂਮ ਬੱਚਾ ਲਾਪਤ ਹੋਇਆ ਜੀ ਅਗਵਾ ਇਹ ਅਜੇ ਤਫਤੀਸ਼ ਚੱਲਦੀ ਹੈ ਮੌਕਤ ਹੀ ਆ